ਇੱਕ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰੇ 8 ਵਜੇ ਇੱਕੋ ਹੀ ਬੋਰੀ ਤੇ 65 ਸਾਲ ਬੈਠ ਸਕਦਾ ਕੋਈ? ਸਾਲ ਇੱਕੋ ਹੀ ਜਗ੍ਹਾ ਬੈਠਿਆ ਹੋਵੇ।
ਓਕੇ ਹੋ ਗਿਆ।
ਜੈ ਹਿੰਦ ਸਾਰਿਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਤੁਹਾਨੂੰ ਘਟਨਾ ਦੱਸਣੀ, ਫੋਨ ਆ ਗਿਆ ਵਿੱਚ। ਕਿਆ ਤੁਸੀਂ ਮੰਨ ਸਕਦੇ ਵੀ ਇੱਕ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਜਿੱਥੇ ਮੈਂ ਖੜਾ, ਬਸ ਆਹ ਬਾਹਾਂ ਰੱਖ ਲਓ ਮਾੜਾ ਜਿਹੀਆਂ, ਹੋਰ ਥੋੜੀ ਥੋੜੀਆਂ ਬਾਹਾਂ ਰੱਖ ਲਓ। ਬਈ ਇੱਕ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਇੱਕੋ ਹੀ ਬੋਰੀ ਤੇ 65 ਸਾਲ ਬੈਠ ਸਕਦਾ ਕੋਈ? ਔਰ ਸਾਰਾ ਦਿਨ ਉੱਠਣਾ ਨਹੀਂ, ਬਾਥਰੂਮ ਕਰਨ ਉੱਠਣਾ, ਰੋਟੀ ਵੀ ਉੱਤੇ ਖਾਣੀ, ਸਭ ਕੁਝ ਉੱਤੇ ਹੀ ਕਰਨਾ। ਤੁਸੀਂ ਮੰਨ ਸਕਦੇ? ਤੁਸੀਂ ਕਿਆ ਕਹੋਗੇ ਇਸ ਤਰ੍ਹਾਂ ਦੇ ਬੰਦੇ ਨੂੰ ਵੀ ਬੜੀ ਤਗੜੀ ਮਹਾ ਸ਼ਕਤੀ ਹੈ? ਕਿਆ ਕਹੋਗੇ ਆਸਣ ਸਿੱਧੀ ਹੈ? ਕੋਈ ਸੰਤ ਇਸ ਧਰਤੀ ਤੇ ਮੈਂ ਕਲਯੁਗ ਦੇ ਵਿੱਚ 60-65 ਸਾਲ ਇੱਕੋ ਹੀ ਜਗ੍ਹਾ ਬੈਠਿਆ ਹੋਵੇ। ਕਮੈਂਟ ਕਰਕੇ ਦੱਸਿਓ, ਕਿਆ ਉਹ ਤੁਸੀਂ ਬੰਦੇ ਨੂੰ ਮਿਲਣਾ ਚਾਹੁੰਦੇ? ਕਿਆ ਉਹਦੇ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਵੀ ਉਹ ਕੌਣ ਹੈ? ਅਗਰ ਤੁਹਾਡੇ ਕਮੈਂਟ ਮੈਨੂੰ ਆਏ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਇਹ ਮੇਰਾ ਵਾਅਦਾ ਰਿਹਾ। ਜੈ ਹਿੰਦ।